ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਪਹਿਲਾਂ ਤਾਂ ਜੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਸਾਡੀ ਜਿਹੜੀ YouTube family ਹੈ ਉਹ ਬਾਰਾਂ ਹਜ਼ਾਰ ਪਲੱਸ ਹੋ ਗਈ ਹੈ ਤੇ ਹਾਲੇ ਤੱਕ ਵੀ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਜ਼ਰੂਰ ਕਰਿਓ। ਵਿੱਚ ਬਹੁਤ ਨੇ ਸਾਡੇ ਵਿਊਅਰਸ ਨੇ ਜਿਹੜੇ ਸਬਸਕ੍ਰਾਈਬ ਨਹੀਂ ਕੀਤਾ ਹੋਣਾ, ਸਾਡੀਆਂ ਵੀਡੀਓਜ਼ ਡੇਲੀ ਦੇਖਦੇ ਹੋਣੇ, ਪਲੀਜ਼ ਉਹ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਬਹੁਤ ਸਾਰੇ ਆਉਂਦੇ ਨੇ ਸਟਿਚਿੰਗ ਨੂੰ ਲੈ ਕੇ, ਬਾਕੀ ਸੂਟਾਂ ਰਿਲੇਟਡ ਬਹੁਤ ਸਾਰੇ ਕੁਐਸਚਨ ਪੁੱਛੇ ਜਾਂਦੇ ਨੇ ਤੇ ਉਹਨਾਂ ਦੇ ਆਪਾਂ ਰਿਪਲਾਈ ਦਿੰਨੇ ਆ ਜੀ। ਮੈਸੇਜ ਕਰਦੇ ਨੇ ਜਿਹੜੇ, ਉਹਨਾਂ ਦੇ ਛੇਤੀ ਰਿਪਲਾਈ ਦਿੱਤਾ ਜਾਂਦਾ। ਜਿਨ੍ਹਾਂ ਦਾ ਫੋਨ ਆਉਂਦਾ ਜੀ, ਉਹਨਾਂ ਦਾ ਕਈ ਵਾਰ ਨਾ ਫੋਨ ਅਟੈਂਡ ਨਹੀਂ ਹੁੰਦਾ, ਪਲੀਜ਼ ਤੁਸੀਂ Whatsapp ਤੇ ਸਾਨੂੰ ਮੈਸੇਜ ਕਰਿਆ ਕਰੋ। ਬਾਕੀ ਜੇ ਤੁਸੀਂ ਸਾਡੇ ਨਾਲ ਐਡ ਹੋਣਾ ਤਾਂ ਤੁਸੀਂ ਸਾਨੂੰ ਆਪਣਾ ਨਾਮ ਤੇ ਤੁਸੀਂ ਕਿੱਥੋਂ ਹੋ ਤੁਸੀਂ ਲਿਖ ਕੇ ਜ਼ਰੂਰ ਮੈਂਸ਼ਨ ਕਰਿਆ ਕਰੋ। ਬਾਕੀ ਜੋ ਪ੍ਰਿੰਟ ਦੀ ਡਿਮਾਂਡ ਰੱਖਦੇ ਨੇ, ਜੋ ਮਸ਼ੀਨ ਵਰਕ ਦੀ ਜਾਂ ਹੈਂਡ ਵਰਕ ਦੀ, ਜੋ ਵੀ ਚੀਜ਼ਾਂ ਤੁਹਾਨੂੰ ਚਾਹੀਦੀਆਂ ਹੁੰਦੀਆਂ ਨੇ, ਤੁਸੀਂ ਮੈਸੇਜ ਕਰ ਦਿਆ ਕਰੋ ਵੀ ਸਾਨੂੰ ਇਹ ਚੀਜ਼ਾਂ ਜਿਹੜੀਆਂ ਉਹ ਕਰ ਦਿਓ, ਸੈਂਡ ਕਰ ਦਿਓ, ਕੋਈ ਡਿਜ਼ਾਈਨ ਚਾਹੀਦਾ ਜਾਂ ਤੁਸੀਂ ਹਨਾ ਕੁਝ ਵੀ ਕਹਿੰਦੇ ਹੁੰਦੇ ਹੋ। ਜਾਂ ਤੁਸੀਂ ਜਿਹੜੇ ਸਾਡੇ ਡਿਜ਼ਾਈਨ ਨੇ ਉਹ ਤੁਸੀਂ Instagram page Samrath boutique same ਨਾਮ ਤੇ ਹੈ, ਤੁਸੀਂ ਉੱਥੋਂ ਵੀ ਜਾ ਕੇ ਸਾਡੇ ਡਿਜ਼ਾਈਨ ਦੇਖ ਸਕਦੇ ਹੋ। ਬਾਕੀ ਪ੍ਰਿੰਟ ਤਾਂ ਅਸੀਂ ਗਰੁੱਪ 'ਚ ਸ਼ੇਅਰ ਕਰਦੇ ਰਹਿੰਦੇ ਆ, ਜਿਹੜੇ ਸਾਡੇ ਸਾਰੇ ਸੂਟ ਰੈਡੀ ਹੁੰਦੇ ਨੇ ਉਹ ਰੈਡੀ ਹੋਣ ਸਾਰ ਅਸੀਂ ਗਰੁੱਪ 'ਚ ਸ਼ੇਅਰ ਕਰਦੇ ਆ। ਤੇ ਬਾਕੀ ਤੁਸੀਂ ਇੰਸਟਾ ਤੇ ਜਿਹੜੇ ਪੁਰਾਣੇ ਡਿਜ਼ਾਈਨ ਨੇ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਪੇਂਟ ਵਗੈਰਾ ਦੇ। ਉੱਥੋਂ ਡਿਜ਼ਾਈਨ ਚੈੱਕ ਕਰਨ ਦਾ ਮੋਟਿਵ ਸਾਰਾ ਇਹ ਹੁੰਦਾ, ਤੁਹਾਨੂੰ ਸਾਡੀ ਸਫਾਈ ਦਾ ਪਤਾ ਲੱਗ ਜਾਂਦਾ ਸੂਟਾਂ ਤੇ ਕਿੰਨੀ ਕੁ ਸਫਾਈ ਹੈ, ਨੀਟ ਐਂਡ ਕਲੀਨ ਪੂਰਾ ਵਰਕ ਹੁੰਦਾ, ਉਹ ਤੁਹਾਨੂੰ ਤੁਸੀਂ ਦੇਖ ਲਿਓ। ਡਿਜ਼ਾਈਨ ਤਾਂ ਰੋਜ਼ ਨਵੇਂ ਤੋਂ ਨਵੇਂ ਆਉਂਦੇ ਰਹਿੰਦੇ ਨੇ, ਤੁਸੀਂ ਉਹਨਾਂ 'ਚ ਕੋਈ ਵੀ ਨਵਾਂ ਡਿਜ਼ਾਈਨ ਕਿਸੇ ਵੀ ਬੁਟੀਕ ਤੋਂ ਕੋਈ ਆਪਣੀ ਚੋਇਸ ਦਾ ਵੀ ਰੈਡੀ ਕਰਵਾ ਸਕਦੇ ਹੋ। ਜਿਵੇਂ ਅੱਜ ਆਪਾਂ ਮਸ਼ੀਨ ਵਰਕ ਦੇ ਸੂਟ ਲੈ ਕੇ ਆਏ ਆ, ਇਹਨਾਂ ਤੇ ਵੀ ਤੁਹਾਨੂੰ ਹਨਾ ਪਤਾ ਲੱਗ ਜੂਗਾ ਵੀ ਆਪਣੇ ਕੰਮ ਤੇ ਕਿੰਨੀ ਕੁ ਸਫਾਈ ਆ। ਪਹਿਲਾ ਸੂਟ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਆ। ਇਹ ਆ ਗਿਆ ਜੀ ਵਾਈਟ ਕਲਰ ਦਾ ਸੂਟ ਆ, ਬਹੁਤ ਹੀ ਪਿਆਰਾ ਸੂਟ ਆ, ਤੁਸੀਂ ਦੇਖ ਸਕਦੇ ਹੋ। ਸਾਰਾ ਟਾਂਕਾ ਤੁਸੀਂ ਦੇਖ ਸਕਦੇ ਹੋ, ਕੋਈ ਇਹ ਕੰਪਿਊਟਰ ਵਾਲੀ ਮਸ਼ੀਨ ਦਾ ਜਿਹੜਾ ਟਾਂਕਾ ਨਹੀਂ ਹੈਗਾ, ਇਹ ਕਾਰੀਗਰ ਵੱਲੋਂ ਮਸ਼ੀਨ ਤੇ ਵਰਕ ਕਰਿਆ ਗਿਆ। ਘੇਰੇ ਦਾ ਕੰਮ ਆਊ, ਉੱਪਰ ਤੱਕ ਜਿਹੜਾ ਡਿਜ਼ਾਈਨ ਬਣਿਆ ਹੋਇਆ, ਇੱਥੇ ਜਿਹੜਾ ਨੈਕ ਦੀ ਲਾਈਨ ਬਣੂਗੀ, ਨੈਕ ਲਾਈਨ ਇੱਥੇ ਆਊਗੀ ਤੇ ਇਸ ਤਰ੍ਹਾਂ ਸਾਰੀ ਸ਼ਰਟ ਦੇ ਵਿੱਚ ਜਿਹੜਾ ਡਿਜ਼ਾਈਨ ਬਣਿਆ ਹੋਇਆ। ਇਹਦਾ ਤੁਹਾਨੂੰ ਪ੍ਰਾਈਸ ਸਕਰੀਨ ਤੇ ਸ਼ੋ ਹੋ ਰਿਹਾ ਤੇ ਇਹ ਚੈੱਕ ਕਰ ਸਕਦੇ ਹੋ ਤੁਸੀਂ। ਇਹ ਬਾਜੂ ਤੇ ਕੰਮ ਆਊ, ਜੇ ਤੁਸੀਂ ਪੌਂਚਿਆਂ ਤੇ ਪਵਾਉਣਾ ਪਵਾ ਸਕਦੇ ਹੋ। ਜਿਹੜੇ ਇਹਨਾਂ ਦੇ ਦੁਪੱਟੇ ਨੇ, ਤੁਸੀਂ ਕਿਸੇ ਵੀ ਦੁਪੱਟਾ ਕੋਈ ਵੀ ਰੈਡੀ ਕਰਵਾ ਸਕਦੇ ਹੋ, ਚਨੌਨ, ਔਰਗੈਂਜ਼ਾ, ਟੈਬੀ, ਬਰਬਰੀ, ਕਿਸੇ ਵੀ ਤਰ੍ਹਾਂ ਦਾ ਦੁਪੱਟਾ। ਉਹ ਤੁਹਾਨੂੰ ਪਤਾ ਹੀ ਹੈ ਜੀ ਬਾਜ਼ਾਰ 'ਚ ਜਿਹੜੇ ਪ੍ਰਾਈਸ ਨੇ ਸਿਮਿਲਰ ਜਿਹੇ ਹੁੰਦੇ ਨੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁਪੱਟਾ ਤੁਸੀਂ ਨਾਲ ਲਗਵਾ ਸਕਦੇ ਹੋ ਜੀ। ਬਾਕੀ ਇੱਕ ਸੇਮ ਸਟੱਫ ਦੇ ਉੱਪਰ ਆਪਣਾ ਇਹ ਰੈਡੀ ਹੋਇਆ ਸੂਟ, ਹਲਕਾ ਜਿਹਾ ਕੰਮ ਹੋਇਆ, ਨੈਕ ਲਾਈਨ ਬਣੀ ਹੋਈ ਹੈ, ਬਹੁਤ ਹੀ ਪਿਆਰੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਨੈਕ ਲਾਈਨ ਬਣੀ ਹੋਈ ਹੈ ਜੀ।
ਕਲਰ ਇਹਨਾਂ ਦੇ ਸੋਬਰ ਜੇ ਲਾਏ ਗਏ ਨੇ। ਇਹ ਜ਼ਿਆਦਾ ਜਿਹੜੇ ਕਸਟਮਰ ਨੇ, ਜ਼ਿਆਦਾ ਜਿਹੜੇ ਖਿੜਮੇ ਜਿਹੇ ਕਲਰ ਪਸੰਦ ਨਹੀਂ ਕਰਦੇ, ਇਹਨਾਂ ਦੀ ਚੋਇਸ ਅਕੋਰਡਿੰਗ ਆਪਾਂ ਕਲਰ ਲਾਏ ਨੇ। ਬਾਜੂ ਤੇ ਅੱਜ ਕੱਲ ਟ੍ਰੈਂਡ ਹੈ ਨਾ ਜੀ, ਇੱਥੇ ਕੱਟ ਵਾਲੀ ਬਾਜੂ ਬਣਦੀ ਹੈ, ਉਹੀ ਬਾਜੂ ਬਣਨੀ ਹੈ ਇਹਨਾਂ ਦੀ ਵੀ। ਇਸ ਤਰ੍ਹਾਂ ਬਾਜੂ ਤੇ ਕੰਮ ਆਊਗਾ। Price stuff with embroidery show ਹੋ ਰਿਹਾ ਜੀ। ਬਾਕੀ ਦਾ ਜਿਹੜਾ ਐਕਸਟਰਾ ਖਰਚਾ ਹੋਊ ਸਟਿਚਿੰਗ ਵਗੈਰਾ ਦਾ, ਦੁਪੱਟੇ ਵਗੈਰਾ ਦਾ, ਉਹ ਤੁਹਾਡੇ ਹਨਾ ਡਿਜ਼ਾਈਨ ਅਕੋਰਡਿੰਗ ਹੋਊਗਾ, ਜਿਵੇਂ ਦਾ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਬਾਕੀ ਇੱਕ ਆਪਣਾ ਬਹੁਤ ਹੀ ਪਿਆਰਾ ਇਹ ਵਾਲਾ ਡਿਜ਼ਾਈਨ ਹੈ ਜੀ। ਇਹ ਆਪਣਾ ਕਾਫੀ ਟ੍ਰੈਂਡ 'ਚ ਰਿਹਾ ਡਿਜ਼ਾਈਨ, ਪਿੰਕ ਦੇ ਉੱਪਰ ਹੀ ਬਣ ਰਿਹਾ ਸੀ ਰਿਪੀਟ, ਤੇ ਇਸ ਵਾਰ ਥੋੜਾ ਚੇਂਜ ਆਇਆ, ਸਕਿਨ ਕਲਰ ਤੇ ਕਿਸੇ ਨੇ ਬਣਵਾਇਆ ਤੇ ਮੈਰੂਨ ਸ਼ੇਡ ਦਾ ਜਿਹੜਾ ਇਹ ਤੇ ਵਰਕ ਹੋਇਆ ਹੋਇਆ। ਇਹ ਸਿਰਫ ਪੋਟਲੀ ਬਟਨ ਲਾ ਕੇ ਡਿਜ਼ਾਈਨ ਕਰਨਾ। ਘੇਰੇ ਤੇ ਬਾਜੂ ਤੇ ਪੌਂਚਿਆਂ ਤੇ ਸੇਮ ਕੰਮ ਤੁਹਾਨੂੰ ਮਿਲੂਗਾ ਜੀ। ਕੋਈ ਲੇਸ ਐਡ ਨਹੀਂ ਕਰਾਂਗੇ ਆਪਾਂ, ਜਸਟ ਇਹ ਕਲਰ ਦੇ ਆਪਾਂ ਪੋਟਲੀ ਬਟਨ ਲਾਵਾਂਗੇ। ਪ੍ਰਾਈਸ ਸ਼ੋ ਹੋ ਰਿਹਾ ਸਾਰੇ ਸੂਟਾਂ ਦਾ। ਜਿਹੜਾ ਅੱਜ ਪ੍ਰਾਈਸ ਆ ਉਹ ਆਪਾਂ ਨੂੰ ਵਿਦਆਊਟ ਦੁਪੱਟਾ ਸ਼ੋ ਕਰ ਰਿਹਾ। ਜੇ ਨਾਰਮਲ ਦੁਪੱਟਾ ਤੁਸੀਂ ਲਗਵਾਉਣਾ, ਫਿਨਿਸ਼ਿੰਗ ਵਗੈਰਾ ਕਰਕੇ ਪੰਜ ਸੌ ਤੱਕ ਵੀ ਰੈਡੀ ਹੋ ਜੂ। ਬਾਕੀ ਚੋਇਸ ਤੁਹਾਡੀ ਹੈ। ਜੇ ਕਿਸੇ ਨੇ ਮਹਿੰਗਾ ਦੁਪੱਟਾ ਲਗਵਾਉਣਾ, ਕਈ ਕੀ ਹੁੰਦਾ ਕਮਲ ਚਨੌਨ ਦਾ ਹੀ ਦੁਪੱਟਾ ਲਾਈਕ ਕਰਦੇ ਨੇ ਜਾਂ ਪਿਓਰ ਔਰਗੈਂਜ਼ਾ ਦਾ ਹਨਾ, ਫਿਰ ਉਹਨਾਂ ਦੇ ਪ੍ਰਾਈਸ ਸਾਰਿਆਂ ਦੇ ਅਲੱਗ-ਅਲੱਗ ਹੁੰਦੇ ਨੇ। ਜਾਂ ਪਿਓਰ ਸ਼ਿਫੋਨ ਦਾ ਦੁਪੱਟਾ, ਮਹਾਰਾਣੀ ਦੁਪੱਟਾ ਲੈਣਾ ਚਾਹੁੰਦੇ ਨੇ, ਉਹਨਾਂ ਦੇ ਸਭ ਦੇ ਪ੍ਰਾਈਸ ਅਲੱਗ-ਅਲੱਗ ਹੋਣਗੇ। ਬਹੁਤ ਹੀ ਪਿਆਰਾ ਜਿਹਾ ਸੂਟ ਨੈਕਸਟ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਦੇਖੋ ਤੁਸੀਂ, ਇਹ ਬਾਟਮ ਵਰਕ ਹੈ ਜੀ, ਕਲਰਫੁਲ ਜਿਹਾ ਬਾਟਮ ਵਰਕ ਹੈ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਲਾਏ ਗਏ ਨੇ। ਤੁਹਾਨੂੰ ਸਾਡੇ ਸੂਟਾਂ 'ਚ ਕੁਛ ਐਵੇਂ ਦਾ ਨਹੀਂ ਮਿਲੂਗਾ ਵੀ ਥੋੜਾ ਹਨਾ ਔਡ ਲੱਗ ਰਿਹਾ ਚ, ਜਿਵੇਂ ਕਾਰੀਗਰ ਵੱਲੋਂ ਵੀ ਹਨਾ ਬਹੁਤ ਹੀ ਸੋਹਣੇ ਜਿਹੜੇ ਕਲਰ ਲਾਏ ਗਏ ਨੇ। ਸਾਡੇ ਕਾਰੀਗਰ ਦੀ ਚੋਇਸ ਵੀ ਬਹੁਤ ਪਿਆਰੀ ਹੈ ਜੀ। ਭੜਕੀਲੇ ਜੇ ਕਲਰ ਕੋਈ ਔਡ ਜਿਹਾ ਕੰਮ ਉਹਨਾਂ ਨੇ ਕਦੇ ਵੀ ਨਹੀਂ ਕੀਤਾ, ਬਹੁਤ ਹੀ ਪਿਆਰਾ ਕੰਮ ਕਰਦੇ ਨੇ। ਇਹ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਘੇਰਾ ਬਣਿਆ ਹੋਇਆ। ਇੱਥੇ ਆਪਾਂ ਨੂੰ ਹਿੱਪ ਪੁਆਇੰਟ ਤੇ ਮੋਰਨੀਆਂ ਵਾਲਾ ਡਿਜ਼ਾਈਨ ਮਿਲੂਗਾ, ਸਾਰਾ ਮਸ਼ੀਨ ਵਰਕ ਤੇ ਹੋਇਆ ਹੋਇਆ। ਤੇ ਕੋਈ ਆਪਾਂ ਪ੍ਰਿੰਟਡ ਸੂਟ ਲੈ ਕੇ ਵਰਕ ਨਹੀਂ ਕਰਵਾਇਆ, ਇਹ ਆਪਣਾ ਟਾਈ ਡਾਈ ਸੂਟ ਹੈ ਜੀ। ਨੈਕਲਾਈਨ ਚੈੱਕ ਕਰੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ ਜੀ। ਸਾਰਾ ਬਹੁਤ ਹੀ ਜ਼ਿਆਦਾ ਸਫਾਈ ਤੇ ਕੰਮ ਹੈ, ਬਰੀਕੀ ਕੰਮ ਹੋਇਆ ਹੋਇਆ। ਇੱਕ ਵਾਰ ਇਹ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨਾ ਸਫਾਈ ਤੇ ਸਾਰਾ ਕੰਮ ਹੋਇਆ। ਇਹਦੇ ਨਾਲ ਜਿਹੜੀ ਤੁਹਾਨੂੰ ਬਾਟਮ ਦਿਖਾਈ ਸੀ, ਪਲੇਨ ਬਾਟਮ ਡਾਈ ਕਰਵਾਈ ਆਪਾਂ। ਇਹ ਦੇਖੋ, ਇਹ ਬਾਜੂ ਦਾ ਡਿਜ਼ਾਈਨ ਆ। ਬਾਜੂ ਤੇ ਵੀ ਤੁਹਾਨੂੰ ਸਾਰੀ ਚ ਬੂਟੀਆਂ ਮਿਲਣਗੀਆਂ, ਨੀਚੇ ਆਪਾਂ ਨੂੰ ਵੇਲ ਮਿਲੂਗੀ। ਤੇ ਇਹ ਰਿਹਾ ਜੀ ਪੌਂਚਿਆਂ ਦਾ ਡਿਜ਼ਾਈਨ।
ਬਹੁਤ ਹੀ ਜ਼ਿਆਦਾ ਸੋਹਣੇ ਪੌਂਚੇ ਬਣੇ ਨੇ। ਇਹਦੇ ਨਾਲ ਟਾਈ ਡਾਈ ਹੀ ਦੁਪੱਟਾ ਕਰਵਾਇਆ, ਸੇਮ ਟਾਈ ਡਾਈ ਨਹੀਂ ਕਰਵਾਇਆ ਆਪਾਂ, ਫੱਟਿਆਂ ਉਹ ਵਾਲਾ ਡਿਜ਼ਾਈਨ ਕਰਵਾਇਆ, ਲੰਮੇ ਫੱਟੇ ਪਵਾਏ ਨੇ। ਠੀਕ ਹੈ ਜੀ। ਜੇ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆ ਰਿਹਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਵਾ ਸਕਦੇ ਹੋ। ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਤੁਸੀਂ ਦੇਖੋ, ਇਹ ਵੀ ਆਪਾਂ ਵੀਡੀਓ ਵੀ ਸ਼ਾਰਟਸ ਅਪਲੋਡ ਕੀਤੀ ਸੀ, ਉਸ 'ਚ ਥੋੜਾ ਜਿਹਾ ਚੇਂਜ ਸੀ ਜੀ। ਉਹ 'ਚ ਜਿਹੜਾ ਇਹ ਐਮਬ੍ਰੋਇਡਰੀ ਦੇ ਕਲਰ ਥੋੜੇ ਚੇਂਜ ਲਾਏ ਗਏ ਸੀ। ਇਹ ਆਪਣਾ ਫਰੰਟ ਬਣੂਗਾ, ਨੀਚੇ ਘੇਰੇ ਤੇ ਇੱਕ ਫਲਾਰ ਆ ਜਾਊਗਾ ਤੇ ਉੱਪਰ ਨੈਕ ਲਾਈਨ ਦੇ ਉੱਪਰ ਇੱਕ ਫਲਾਰ ਆ ਜਾਊਗਾ। ਇਸ ਤਰ੍ਹਾਂ ਦੀ ਸਾਰੀ ਸ਼ਰਟ ਟਾਈ ਡਾਈ ਹੋਊਗੀ, ਪਲੇਨ ਇਹਦੇ ਨਾਲ ਬਾਟਮ ਹੋਊਗੀ ਜੀ। ਸਿਰਫ ਦੋ ਫਲਾਰ ਪਵਾਏ ਪਾਏ ਨੇ। ਜਿਹੜੀ ਬਾਜੂ ਦਾ ਡਿਜ਼ਾਈਨ ਆ, ਉਹ ਆਪਾਂ ਲੇਸ ਨਾਲ ਹੀ ਡਿਜ਼ਾਈਨ ਕਰਾਂਗੇ ਤੇ ਦੁਪੱਟੇ ਨੂੰ ਵੀ ਲੇਸ ਨਾਲ ਡਿਜ਼ਾਈਨ ਕਰਾਂਗੇ। ਓਕੇ ਜੀ, ਜਿਵੇਂ ਇੱਕ ਹੋਰ ਸੂਟ ਤੁਹਾਨੂੰ ਦਿਖਾਉਣੇ ਆ, ਇਹ ਆਪਾਂ ਕਟਿੰਗ ਕਰ ਰਹੇ ਸੀ, ਪਲਾਜ਼ੋ ਦਾ ਕੱਟ ਹੋ ਗਿਆ, ਪਲਾਜ਼ੋ ਸੂਟ ਬਣਾਇਆ, ਸਿੰਪਲ ਜਿਹਾ ਡਿਜ਼ਾਈਨ ਆ, ਤੁਸੀਂ ਚੈੱਕ ਕਰੋ। ਐਸਕੇ ਦੀ ਕਾਟਨ ਹੈ ਜੀ, ਐਸਕੇ ਦੀ ਕਾਟਨ ਦੇ ਉੱਪਰ ਪੈਚ ਲਗਾ ਕੇ ਰੈਡੀ ਕੀਤਾ, ਔਰਗੈਂਜ਼ਾ ਦਾ ਪੈਚ ਲੱਗਿਆ ਹੋਇਆ, ਕੱਟ ਵਰਕ ਦਿੱਤਾ ਗਿਆ ਇਸ ਤਰ੍ਹਾਂ। ਜੇ ਕਿਸੇ ਨੇ ਹਲਕਾ ਜਿਹਾ ਕੰਮ ਕਰਵਾਉਣਾ, ਐਵੇਂ ਦੀ ਚੀਜ਼ ਵੀ ਕਰਵਾ ਸਕਦੇ ਹੋ। ਇਸ ਇਹਦੀ ਇਹਦੀ ਜਗ੍ਹਾ ਤੁਸੀਂ ਫਲਾਰ ਵਾਲੀ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ, ਸਾਡੇ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕੀਤੇ ਨੇ ਉਹ ਪਸੰਦ ਆਏ ਹੋਣਗੇ। ਜੇ ਪਸੰਦ ਆਏ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਇਹਨਾਂ ਤੇ ਕੋਈ ਵੀ ਸੂਟ ਪਸੰਦ ਆਉਂਦਾ, ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।